ਡੇਲੀ ਪੋਸਟ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਗੱਲਬਾਤ ਦੇ ਲਈ ਸਾਡੇ ਨਾਲ ਪ੍ਰਸਿੱਧ ਭਜਨ ਗਾਇਕ ਕਨ੍ਹਈਆ ਮਿੱਤਲ ਮੌਜੂਦ ਨੇ। ਮਿੱਤਲ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਸਰਜੀਕਲ ਸਟ੍ਰਾਈਕ, ਫਿਰ ਏਅਰ ਸਟ੍ਰਾਈਕ ਤੇ ਹੁਣ ਇੰਡੀਆ ਦੇ ਵਿੱਚ ਬੈਠ ਕੇ ਹੀ ਜ਼ਬਰਦਸਤ ਸਟ੍ਰਾਈਕ ਹੈ ਜਿਹੜੀ ਉਹ ਕੀਤੀ ਗਈ ਹੈ ਭਾਰਤ ਵੱਲੋਂ ਪਾਕਿਸਤਾਨ ਤੇ?
ਭਾਜੀ, ਪੂਰਾ ਭਾਰਤ ਦੀਵਾਲੀ ਮਨਾਊਗਾ ਅੱਜ। ਅੱਜ ਜਾ ਕੇ ਕਾਲਜੇ ਨੂੰ ਥੋੜੀ ਜਿਹੀ ਠੰਡ ਪਈ ਹੈ, ਅਜੇ ਤਾਂ ਥੋੜਾ ਹੋਰ ਬਾਕੀ ਹੈ ਮੈਨੂੰ ਲੱਗਦਾ ਹੈ। ਤੇ ਅਸੀਂ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ, ਅਸੀਂ ਉਹ ਆਤੰਕਵਾਦੀ ਗਤੀਵਿਧੀਆਂ ਤੇ ਹਮਲਾ ਕੀਤਾ ਹੈ। ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਸਮਝ ਆਵੇ ਕਿ ਅਸੀਂ ਪੜੋਸੀ ਤੇ ਹਮਲਾ ਨਹੀਂ ਕੀਤਾ, ਅਸੀਂ ਉਹ ਜਿਹੜੇ ਉਹਨਾਂ ਨੇ ਜ਼ਹਿਰ ਪਾਲੇ ਹੋਏ ਸੀ ਉਹਨਾਂ ਤੇ ਹਮਲਾ ਕੀਤਾ ਹੈ ਤੇ ਨੌ ਨੌ ਜਗ੍ਹਾ ਤੇ ਠੋਕਿਆ ਇਹਨਾਂ ਨੂੰ।
ਅੱਛਾ ਮਿੱਤਲ ਸਾਹਿਬ, ਬਹਾਵਲਪੁਰ ਹੋ ਗਿਆ, ਮੁਰੀਦਕੇ ਹੋ ਗਿਆ, ਗੁਲਪੁਰ ਹੋ ਗਿਆ, ਸਵਾਈ ਹੋ ਗਿਆ, ਬਿਲਾਲ ਹੋ ਗਿਆ, ਕੋਟਲੀ, ਬਰਨਾਲਾ, ਇਹ ਉਹ ਨੌ ਟਿਕਾਣੇ ਨੇ ਜਿੱਥੋਂ ਟੈਰਰ ਐਕਟੀਵਿਟੀਜ਼ ਨੇ ਜਿਹੜੀਆਂ ਉਹ ਪਾਕਿਸਤਾਨ 'ਚ ਚੱਲਦੀਆਂ ਸੀ।
ਬਿਲਕੁਲ ਉਹੀ ਠਿਕਾਣੇ ਨੇ ਤੇ ਇਹ ਉਹੀ ਨੇ ਜਿਨ੍ਹਾਂ ਨੇ ਪਹਿਲਗਾਮ ਤੇ ਹਮਲਾ ਕੀਤਾ, ਪੁਲਵਾਮਾ ਤੇ ਹਮਲਾ ਕੀਤਾ। ਜਿਹੜੀ ਵੀ ਕਸ਼ਮੀਰ ਨੂੰ ਸ਼ਾਂਤ ਕਰਨ ਵਾਲੇ ਤੱਤਵ ਸੀਗੇ, ਉਹ ਸਾਰੇ ਅੱਜ ਜਿਹੜੇ ਆ ਉਹਨਾਂ ਨੂੰ ਜਵਾਬ ਦਿੱਤਾ। ਜਿਹੜੇ ਪੈਂਟ ਉਤਾਰ ਕੇ ਗਏ ਸੀ, ਉਹਨਾਂ ਟੈਂਟ ਉਖਾੜ ਕੇ ਲੈ ਕੇ ਆਏ ਆ।
ਕੀ ਲੱਗਦਾ ਹੈ, ਹਜੇ ਕਸਰ ਹੋਰ ਬਾਕੀ ਹੈ?
बिल्कुल, अभी कसर बाकी है। अगर फिर से गतिविधि कुछ होती है तो ਫਿਰ ਇਹਨਾਂ ਤੇ ਫਿਰ ਹਮਲਾ ਹੋਊਗਾ। ਤੇ ਇਹਨਾਂ ਨੂੰ ਸਮਝ ਆ ਗਿਆ ਕਿ ਵੀ ਭਾਰਤ ਚੁੱਪ ਰਹਿਣ ਵਾਲਿਆਂ ਚੋਂ ਹੈਗਾ ਨਹੀਂ।
ਹੂੰ ਹੂੰ
पाकिस्तान में जाके तुम्हारी कब्र खोदी है। जो कह के गए थे बता देना मोदी को, उनको बता दिया है, बाप तुम्हारा मोदी है।
ਅੱਛਾ ਮਿੱਤਲ ਸਾਹਿਬ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਨੇ, ਕਹਿੰਦੇ ਲੱਤਾਂ ਦੇ ਭੂਤ ਨੇ, ਗੱਲਾਂ ਨਾਲ ਨਹੀਂ ਮੰਨਦੇ, ਇਸ ਵਾਰ ਇਹਨਾਂ ਨੇ ਲਕਸ਼ਮਣ ਰੇਖਾ ਕ੍ਰਾਸ ਕਰ ਲਈ ਸੀਗੀ।
ਬਿਲਕੁਲ ਸਹੀ ਕਿਹਾ ਜਾਖੜ ਸਾਹਿਬ ਨੇ ਤੇ ਬਿਲਕੁਲ ਇਹੀ ਹੋਣਾ ਚਾਹੀਦਾ ਹੈ। ਲਕਸ਼ਮਣ ਰੇਖਾ ਜਿਹੜਾ ਜਿਹੜਾ ਕ੍ਰਾਸ ਕਰੂਗਾ, ਫਿਰ ਹਨੁਮਾਨ ਜੀ ਲੰਕਾ ਫੂਕ ਕੇ ਜਾਣਗੇ ਉਹਨਾਂ ਦੀ। ਤੇ ਬਜਰੰਗ ਬਲੀ ਲੰਕਾ ਹੀ ਫੂਕ ਕੇ ਆਏ ਨੇ। ਮੈਂ ਬਹੁਤ ਖੁਸ਼ ਹਾਂ ਭਾਜੀ। ਅੱਜ ਸ਼ਾਮ ਨੂੰ ਪਟਾਕੇ ਚਲਾਣੇ ਤੇ ਮੈਂ ਆਪਣੀ ਪੂਰੀ ਟੀਮ ਨੂੰ ਬੁਲਾਇਆ ਆਪਣੇ ਸਟੂਡੀਓ। ਅਸੀਂ ਦੇਸ਼ ਭਗਤੀ ਦੇ ਗਾਣੇ ਗਾਵਾਂਗੇ ਅੱਜ ਤੇ ਮੈਂ ਤੁਹਾਨੂੰ ਵੀ ਇਨਵਾਈਟ ਕਰਦਾ, ਤੁਸੀਂ ਆਇਓ, ਮੇਰੇ ਸਟੂਡੀਓ ਦੀ ਰੌਣਕ ਦੇਖਿਓ ਅੱਜ।
ਠੀਕ ਹੈ ਮਿੱਤਲ ਸਾਹਿਬ, ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਦੇ ਲਈ। ਡੇਲੀ ਪੋਸਟ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਗੱਲਬਾਤ ਦੇ ਲਈ ਸਾਡੇ ਨਾਲ ਪ੍ਰਸਿੱਧ ਭਜਨ ਗਾਇਕ ਕਨ੍ਹਈਆ ਮਿੱਤਲ ਮੌਜੂਦ ਨੇ। ਮਿੱਤਲ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਸਰਜੀਕਲ ਸਟ੍ਰਾਈਕ, ਫਿਰ ਏਅਰ ਸਟ੍ਰਾਈਕ ਤੇ ਹੁਣ ਇੰਡੀਆ ਦੇ ਵਿੱਚ ਬੈਠ ਕੇ ਹੀ ਜ਼ਬਰਦਸਤ ਸਟ੍ਰਾਈਕ ਹੈ ਜਿਹੜੀ ਉਹ ਕੀਤੀ ਗਈ ਹੈ ਭਾਰਤ ਵੱਲੋਂ ਪਾਕਿਸਤਾਨ ਤੇ?
ਭਾਜੀ, ਪੂਰਾ ਭਾਰਤ ਦੀਵਾਲੀ ਮਨਾਊਗਾ ਅੱਜ। ਅੱਜ ਜਾ ਕੇ ਕਾਲਜੇ ਨੂੰ ਥੋੜੀ ਜਿਹੀ ਠੰਡ ਪਈ ਹੈ, ਅਜੇ ਤਾਂ ਥੋੜਾ ਹੋਰ ਬਾਕੀ ਹੈ ਮੈਨੂੰ ਲੱਗਦਾ ਹੈ। ਤੇ ਅਸੀਂ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ, ਅਸੀਂ ਉਹ ਆਤੰਕਵਾਦੀ ਗਤੀਵਿਧੀਆਂ ਤੇ ਹਮਲਾ ਕੀਤਾ ਹੈ। ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਸਮਝ ਆਵੇ ਕਿ ਅਸੀਂ ਪੜੋਸੀ ਤੇ ਹਮਲਾ ਨਹੀਂ ਕੀਤਾ, ਅਸੀਂ ਉਹ ਜਿਹੜੇ ਉਹਨਾਂ ਨੇ ਜ਼ਹਿਰ ਪਾਲੇ ਹੋਏ ਸੀ ਉਹਨਾਂ ਤੇ ਹਮਲਾ ਕੀਤਾ ਹੈ ਤੇ ਨੌ ਨੌ ਜਗ੍ਹਾ ਤੇ ਠੋਕਿਆ ਇਹਨਾਂ ਨੂੰ।
ਅੱਛਾ ਮਿੱਤਲ ਸਾਹਿਬ, ਬਹਾਵਲਪੁਰ ਹੋ ਗਿਆ, ਮੁਰੀਦਕੇ ਹੋ ਗਿਆ, ਗੁਲਪੁਰ ਹੋ ਗਿਆ, ਸਵਾਈ ਹੋ ਗਿਆ, ਬਿਲਾਲ ਹੋ ਗਿਆ, ਕੋਟਲੀ, ਬਰਨਾਲਾ, ਇਹ ਉਹ ਨੌ ਟਿਕਾਣੇ ਨੇ ਜਿੱਥੋਂ ਟੈਰਰ ਐਕਟੀਵਿਟੀਜ਼ ਨੇ ਜਿਹੜੀਆਂ ਉਹ ਪਾਕਿਸਤਾਨ 'ਚ ਚੱਲਦੀਆਂ ਸੀ।
ਬਿਲਕੁਲ ਉਹੀ ਠਿਕਾਣੇ ਨੇ ਤੇ ਇਹ ਉਹੀ ਨੇ ਜਿਨ੍ਹਾਂ ਨੇ ਪਹਿਲਗਾਮ ਤੇ ਹਮਲਾ ਕੀਤਾ, ਪੁਲਵਾਮਾ ਤੇ ਹਮਲਾ ਕੀਤਾ। ਜਿਹੜੀ ਵੀ ਕਸ਼ਮੀਰ ਨੂੰ ਸ਼ਾਂਤ ਕਰਨ ਵਾਲੇ ਤੱਤਵ ਸੀਗੇ ਉਹ ਸਾਰੇ ਅੱਜ ਜਿਹੜੇ ਆ ਉਹਨਾਂ ਨੂੰ ਜਵਾਬ ਦਿੱਤਾ। ਜਿਹੜੇ ਪੈਂਟ ਉਤਾਰ ਕੇ ਗਏ ਸੀ, ਉਹਨਾਂ ਟੈਂਟ ਉਖਾੜ ਕੇ ਲੈ ਕੇ ਆਏ ਆ।
ਕੀ ਲੱਗਦਾ ਹੈ, ਹਜੇ ਕਸਰ ਹੋਰ ਬਾਕੀ ਹੈ?
बिल्कुल, अभी कसर बाकी है। अगर फिर से गतिविधि कुछ होती है तो ਫਿਰ ਇਹਨਾਂ ਤੇ ਫਿਰ ਹਮਲਾ ਹੋਊਗਾ। ਤੇ ਇਹਨਾਂ ਨੂੰ ਸਮਝ ਆ ਗਿਆ ਕਿ ਵੀ ਭਾਰਤ ਚੁੱਪ ਰਹਿਣ ਵਾਲਿਆਂ ਚੋਂ ਹੈਗਾ ਨਹੀਂ।
ਹੂੰ ਹੂੰ
पाकिस्तान में जाके तुम्हारी कब्र खोदी है, जो कह के गए थे बता देना मोदी को, उनको बता दिया है, बाप तुम्हारा मोदी है।
ਅੱਛਾ ਮਿੱਤਲ ਸਾਹਿਬ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਨੇ, ਕਹਿੰਦੇ ਲੱਤਾਂ ਦੇ ਭੂਤ ਨੇ, ਗੱਲਾਂ ਨਾਲ ਨਹੀਂ ਮੰਨਦੇ। ਇਸ ਵਾਰ ਇਹਨਾਂ ਨੇ ਲਕਸ਼ਮਣ ਰੇਖਾ ਕ੍ਰਾਸ ਕਰ ਲਈ ਸੀਗੀ।
ਬਿਲਕੁਲ ਸਹੀ ਕਿਹਾ ਜਾਖੜ ਸਾਹਿਬ ਨੇ ਤੇ ਬਿਲਕੁਲ ਇਹੀ ਹੋਣਾ ਚਾਹੀਦਾ ਹੈ, ਲਕਸ਼ਮਣ ਰੇਖਾ ਜਿਹੜਾ ਜਿਹੜਾ ਕ੍ਰਾਸ ਕਰੂਗਾ, ਫਿਰ ਹਨੁਮਾਨ ਜੀ ਲੰਕਾ ਫੂਕ ਕੇ ਜਾਣਗੇ ਉਹਨਾਂ ਦੀ ਤੇ ਬਜਰੰਗ ਬਲੀ ਲੰਕਾ ਹੀ ਫੂਕ ਕੇ ਆਏ ਨੇ। ਮੈਂ ਬਹੁਤ ਖੁਸ਼ ਹਾਂ ਭਾਜੀ। ਅੱਜ ਸ਼ਾਮ ਨੂੰ ਪਟਾਕੇ ਚਲਾਣੇ ਤੇ ਮੈਂ ਆਪਣੀ ਪੂਰੀ ਟੀਮ ਨੂੰ ਬੁਲਾਇਆ ਆਪਣੇ ਸਟੂਡੀਓ। ਅਸੀਂ ਦੇਸ਼ ਭਗਤੀ ਦੇ ਗਾਣੇ ਗਾਵਾਂਗੇ ਅੱਜ ਤੇ ਮੈਂ ਤੁਹਾਨੂੰ ਵੀ ਇਨਵਾਈਟ ਕਰਦਾ, ਤੁਸੀਂ ਆਇਓ, ਮੇਰੇ ਸਟੂਡੀਓ ਦੀ ਰੌਣਕ ਦੇਖਿਓ ਅੱਜ।
ਠੀਕ ਹੈ ਮਿੱਤਲ ਸਾਹਿਬ, ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਦੇ ਲਈ।